Jeffrey Epstein, epstein files, ਹਰ ਪਾਸੇ ਇਸ ਗੱਲ ਦੀ ਚਰਚਾ ਹੋਈ ਜਾਂਦੀ ਹੈ। India, U S A, Canada ਜਾਂ ਫਿਰ ਦੁਨੀਆ ਦੇ ਕੋਈ ਹੋਰ ਦੇਸ਼ ਹੈ, ਹਰ ਥਾਂ ਤੇ ਇਹਨਾਂ ਦੀ ਗੱਲ ਹੋਈ ਜਾਂਦੀ ਹੈ। ਆਖਿਰ ਕਿਉਂ ਇਹ ਨਾਮ ਇੰਨੇ ਜ਼ਰੂਰੀ ਕਿਉਂ ਬਣ ਚੁੱਕੇ ਨੇ? ਆਓ ਮੈਂ ਤੁਹਾਨੂੰ ਸਮਝਾਉਣਾ ਸਾਫ਼ ਤੇ ਸਿੰਪਲ ਸ਼ਬਦਾਂ ਦੇ ਵਿੱਚ ਆਖਿਰ ਇਹ ਹੈ ਕੀ ਚੀਜ਼। Jeffrey Edward Epstein U S A ਦਾ ਇੱਕ ਫਾਈਨੈਂਸ਼ੀਅਰ ਹੈਗਾ। ਇਹ ਇਨਸਾਨ ਅਮਰੀਕਾ ਦਾ ਰਹਿਣ ਵਾਲਾ ਤੇ ਇਹਦੇ ਲਿੰਕ ਅਮਰੀਕਾ ਦੇ ਹਰੇਕ ਉਸ ਇਨਸਾਨ ਦੇ ਨਾਲ ਹੈਗੇ ਨੇ ਜਿਹੜੇ ਅੱਜ ਦੀ ਦੁਨੀਆ ਵਿੱਚ ਸਭ ਤੋਂ ਮਹਾਨ ਨੇ, ਸਭ ਤੋਂ ਜ਼ਿਆਦਾ ਪੈਸਾ ਜਿਨ੍ਹਾਂ ਦੇ ਕੋਲੇ, ਜਿਵੇਂ ਡੋਨਲਡ ਟਰੰਪ, ਬਿਲ ਗੇਟਸ ਅਤੇ ਹੋਰ ਵੀ ਬਹੁਤ ਨਾਮ ਨੇ, ਜਿਨ੍ਹਾਂ ਵਿੱਚੋਂ ਇੱਕ ਨਾਮ ਮਾਈਕਲ ਜੈਕਸਨ ਦਾ ਵੀ ਹੈ। ਸੋ ਆਖਿਰ ਇਹਨਾਂ ਸਾਰਿਆਂ ਦਾ ਨਾਮ ਇਹਦੇ ਨਾਲ ਜੁੜੀ ਜਾਂਦਾ ਹੈ, ਕਿਉਂ ਜੁੜੀ ਜਾਂਦਾ ਹੈ? ਇਹ ਜੁੜੀ ਜਾਂਦਾ epstein files ਦੇ ਕਾਰਨ। ਹੁਣ ਸਮਝਦੇ ਇਹ ਐਪਸਟਨ ਫਾਈਲ ਹੈ ਕੀ ਚੀਜ਼। ਯੂ ਐਸ ਏ ਨੇ ਇਹ ਫਾਈਲ ਉੱਨੀ ਤਰੀਕ ਨੂੰ ਰਿਲੀਜ਼ ਕੀਤੀ ਸੀ, ਕਿਉਂਕਿ ਯੂ ਐਸ ਏ ਦੀ ਸਰਕਾਰ ਨੇ ਉੱਥੇ ਲਾਅ ਐਂਡ ਆਰਡਰ ਨੇ ਜੈਫਰੀ ਐਪਸਟਨ ਦਾ ਭਾਂਡਾ ਫੋੜਤਾ ਸੀ, ਕਿਉਂਕਿ ਉਹ ਫਾਈਨੈਂਸ਼ੀਅਰ ਤਾਂ ਹੈਗਾ ਹੀ ਸੀ ਤੇ ਨਾਲ ਹੀ ਗਰਲਜ਼ ਦੀ ਟ੍ਰੈਫਿਕਿੰਗ ਕਰਦਾ ਸੀ, ਹਿਊਮਨ ਟ੍ਰੈਫਿਕਿੰਗ ਕਰਦਾ ਸੀਗਾ। ਅਠਾਰਾਂ ਪਲੱਸ ਗਰਲਜ਼ ਦੀ ਨਹੀਂ, ਉਹ ਵੀ ਅਠਾਰਾਂ ਸਾਲ ਤੋਂ ਘੱਟ ਕੁੜੀਆਂ ਦੀ ਟ੍ਰੈਫਿਕਿੰਗ ਕਰਦਾ ਸੀਗਾ ਤੇ ਇਹਨਾਂ ਕੁੜੀਆਂ ਨੂੰ ਉਹ ਉਹਨਾਂ ਨੂੰ ਦਿੰਦਾ ਸੀ ਜਿਨ੍ਹਾਂ ਕੋਲੇ ਸਭ ਤੋਂ ਵੱਧ ਪੈਸਾ ਹੈਗਾ ਅੱਜ ਦੇ ਸਮੇਂ ਅੰਦਰ। ਮਤਲਬ ਉਹਨਾਂ ਵੱਡੇ ਵੱਡੇ ਲੋਕਾਂ ਨੂੰ ਸਪਲਾਈ ਕਰਦਾ ਸੀਗਾ, ਜਿਹਦੇ ਕਾਰਨ ਹੁਣ ਯੂ ਐਸ ਏ ਨੇ ਇਸ epstein files ਨੂੰ ਦੁਨੀਆ ਦੇ ਸਾਹਮਣੇ ਰੱਖ ਦਿੱਤਾ। ਇਹਦੇ ਵਿੱਚ ਉਹਨਾਂ ਵੱਡੇ ਵੱਡੇ ਲੋਕਾਂ ਦੀਆਂ ਫੋਟੋਜ਼ ਨੇ ਉਹਨਾਂ ਕੁੜੀਆਂ ਦੇ ਨਾਲ ਜਿਨ੍ਹਾਂ ਨੂੰ ਇਹ ਸਪਲਾਈ ਕਰੀ ਜਾਂਦਾ ਹੈ। ਤੇ ਸਭ ਤੋਂ ਸ਼ੌਕਿੰਗ ਫੋਟੋ ਪਤਾ ਕਿਹੜੀ ਆ? ਉਹ ਹੈ ਆਹ ਵਾਲੀ ਜਿਹੜੀ ਤੁਸੀਂ ਸਕਰੀਨ ਤੇ ਵੇਖੀ ਜਾਂਦੇ ਹੋ। ਇਹਦੇ ਵਿੱਚ ਆ ਜੈਫਰੀ ਐਪਸਟਨ ਬੈਠਾ ਹੈ ਤੇ ਇੱਧਰ ਤੁਸੀਂ ਸਾਈਡ ਤੇ ਦੇਖੋ ਇੱਕ ਟੋਡਲਰ, ਇੱਕ ਛੋਟੇ ਬੱਚੇ ਦੀਆਂ ਲੱਤਾਂ ਦਿਖੀ ਜਾਂਦੀਆਂ ਨੇ। ਕੀ ਮਤਲਬ ਬਣਦਾ ਇਸ ਫੋਟੋ ਦਾ? ਹਰ ਕੋਈ ਇਸ ਗੱਲ ਦਾ ਜਵਾਬ ਜਾਣਨਾ ਚਾਹੁੰਦਾ, ਪਰ ਜੈਫਰੀ ਐਪਸਟਨ ਇਸ ਦੁਨੀਆ ਤੇ ਹੈ ਨਹੀਂਗਾ। ਉਹਨੂੰ ਜਦੋਂ ਫੜਿਆ ਸੀ ਜੇਲ੍ਹ ਦੇ ਅੰਦਰ, ਉਹਨੇ ਖੁਦਕੁਸ਼ੀ ਕਰ ਲਈ ਸੀਗੀ ਤੇ ਉਹ ਵੀ ਇੱਕ ਮਿਸਟਰੀ ਬਣੀ ਹੋਈ ਹੈ, ਆਖਿਰ ਉਹਨੇ ਖੁਦਕੁਸ਼ੀ ਕਿਉਂ ਕੀਤੀ ਜਾਂ ਫਿਰ ਉਹਨੂੰ ਕਿਸੇ ਨੇ ਮਾਰਤਾ ਸੀਗਾ, ਇਹ ਵੀ ਕਿਸੇ ਨੂੰ ਹਜੇ ਤੱਕ ਨਹੀਂ ਪਤਾ ਚੱਲਿਆ। ਮਤਲਬ ਇਸ ਫਾਈਲ ਦੇ ਵਿੱਚ ਹਰ ਇੱਕ ਉਸ ਇਨਸਾਨ ਨੂੰ ਲਪੇਟ ਲਿਆ ਨੇ ਜਿਹੜਾ ਅੱਜ ਦੇ ਸਮੇਂ ਦੇ ਵਿੱਚ ਦੁਨੀਆ ਨੂੰ ਕੰਟਰੋਲ ਕਰ ਰਿਹਾ ਹੈ। ਨਿਊ ਵਰਲਡ ਆਰਡਰ ਦੇ ਵਿੱਚ ਨਾਮ ਜਿਨ੍ਹਾਂ ਦਾ ਆਉਂਦਾ ਹੈ, ਬਿਲ ਗੇਟਸ, ਡੋਨਲਡ ਟਰੰਪ ਵਰਗਿਆਂ ਦਾ। ਡੋਨਲਡ ਟਰੰਪ ਅੱਜ ਦੇ ਸਮੇਂ ਪ੍ਰੈਜ਼ੀਡੈਂਟ ਹੈ ਯੂ ਐਸ ਏ ਦਾ। ਡੋਨਲਡ ਟਰੰਪ ਦੀ ਗੱਲ ਤੁਰੀ ਹੈ ਤਾਂ ਇੱਕ ਖਬਰ ਹੋਰ ਸੁਣ ਲਓ ਡੋਨਲਡ ਟਰੰਪ ਦੀ। ਜਿਹੜੀ files ਯੂ ਐਸ ਏ ਨੇ ਅਪਲੋਡ ਕੀਤੀਆਂ ਨੇ, ਸਾਰੀ ਦੁਨੀਆ ਦੇ ਸਾਹਮਣੇ ਰੱਖ ਦਿੱਤੀਆਂ ਨੇ, ਉਹਨਾਂ ਵਿੱਚੋਂ ਇੱਕ ਆਹ ਜਿਹੜੀ ਹੈ, ਕਿਸੇ ਬੰਦੇ ਨੇ ਇਹ ਫੋਟੋ ਪਾਈ ਹੈ। ਉਹਦੇ ਵਿੱਚ ਉਹਨੇ ਦੱਸਿਆ ਕਿ ਚਾਰ ਛੇ ਅੱਠ ਨੰਬਰ ਦੀ ਫਾਈਲ ਜਿਹਦੇ ਵਿੱਚ ਡੋਨਲਡ ਟਰੰਪ ਦੀਆਂ ਵੀਡੀਓਜ਼, ਫੋਟੋਜ਼ ਨੇ, ਉਹ ਇਹਨਾਂ ਨੇ ਨਹੀਂ ਪਾਈ। ਆਖਰ ਕਿਉਂ ਨਹੀਂ ਪਾਈ? ਬਾਕੀ ਸਾਰੀਆਂ ਉਸ ਤੋਂ ਬਾਅਦ ਵਾਲੇ ਨੰਬਰ ਪੂਰੇ ਕੰਪਲੀਟ ਨੇ, ਪਰ ਚਾਰ ਛੇ ਅੱਠ ਆਹ ਵਾਲੇ ਨੰਬਰ ਦੀ ਫਾਈਲ ਨਹੀਂ ਹੈਗੀ ਜਿਹਦੇ ਵਿੱਚ ਟਰੰਪ ਦੀਆਂ ਫੋਟੋਜ਼ ਨੇ। ਡੋਨਲਡ ਟਰੰਪ ਨੇ ਇਹ ਫਾਈਲ ਹਟਵਾ ਦਿੱਤੀ ਤੇ ਬਾਕੀ ਸਾਰੀਆਂ ਪਵਾ ਦਿੱਤੀਆਂ। ਇਹ ਵੀ ਇੱਕ ਚਰਚਾ ਦਾ ਮੁੱਦਾ ਬਣੀ ਹੋਈ ਹੈ। ਹੁਣ ਤੁਸੀਂ ਆਪ ਹਿਸਾਬ ਲਾਓ, ਦੁਨੀਆ ਦੇ ਸਭ ਤੋਂ ਅਮੀਰ ਇਨਸਾਨ ਜਿਹੜੇ ਕੁੜੀਆਂ ਦੀ ਟ੍ਰੈਫਿਕਿੰਗ ਦੇ ਵਿੱਚ ਮੌਜੂਦ ਨੇ, ਇਸ ਫਾਈਲ ਦੇ ਵਿੱਚ ਉਹਨਾਂ ਦਾ ਨਾਮ ਆ ਗਿਆ। ਮਤਲਬ ਵੂਮਨ ਸੇਫਟੀ ਕਿੱਥੇ ਰਹਿ ਗਈ? ਕਿਤੇ ਵੀ ਨਹੀਂ ਹੈਗੀ।
ਕੀ ਉਹ ਆਪਣੇ ਦੇਸ਼ ਦੀਆਂ ਕੁੜੀਆਂ ਦੀ ਰਖਵਾਲੀ ਕਰ ਸਕਣਗੇ ਜਿਹੜੇ ਅਠਾਰਾਂ ਸਾਲ ਤੋਂ ਵੀ ਛੋਟੀਆਂ ਕੁੜੀਆਂ ਦੀ ਟ੍ਰੈਫਿਕਿੰਗ ਦੇ ਵਿੱਚ ਹਿੱਸਾ ਹੈਗਾ ਜਿਨ੍ਹਾਂ ਦਾ? ਸੋ ਹਜੇ ਤਾਂ ਇਹ ਪਹਿਲਾ ਲੋਟ ਆਇਆ ਬਾਹਰ, ਹਜੇ ਹੋਰ ਵੀ ਖੁਲਾਸੇ ਹੋਣਗੇ ਆਉਣ ਵਾਲੇ ਸਮੇਂ ਦੇ ਅੰਦਰ। ਦੇਖਣਾ ਇਹ ਹੈ ਕਿ ਇਹਨਾਂ ਨੂੰ ਸਜ਼ਾ ਮਿਲੂਗੀ ਕਿ ਨਹੀਂ ਮਿਲੂਗੀ। ਤੁਹਾਨੂੰ ਕੀ ਲੱਗਦਾ? ਸਾਨੂੰ ਤਾਂ ਲੱਗਦਾ ਵੀ ਨਹੀਂ ਮਿਲ ਸਕਦੀ, ਕਿਉਂਕਿ ਇਹਨਾਂ ਕੋਲ ਇੰਨਾ ਕੁ ਪੈਸਾ ਹੈਗਾ, ਇਹ ਹਰੇਕ ਇਨਸਾਨ ਨੂੰ ਖਰੀਦ ਸਕਦੇ ਨੇ ਤੇ ਇਹਨਾਂ ਦੇ ਅੱਗੇ ਕੋਈ ਵੀ ਨਹੀਂ ਬੋਲੂਗਾ। ਤੁਹਾਨੂੰ ਕੀ ਲੱਗਦਾ? ਕਮੈਂਟ ਕਰਕੇ ਜ਼ਰੂਰ ਦੱਸਿਓ।
This is me.
This was me. This is me.
When I met Jeffrey Epstein.
This is me when I met Jeffrey Epstein.
I was fourteen years old.
I was sixteen years old.
Was sixteen.
seventeen. fourteen years old.
There are about a thousand of us.